ਇੱਕ ਰਾਤ ਵਾਰਦਾਤ ਹੋਈ ਸੀ ਪੀਯੂ ਦੇ ਏਰੀਆ ਵਿੱਚ, ਕਿਚਲੂ ਨਗਰ ਦੇ ਵਿੱਚ। ਦਾਤ ਦਿਖਾ ਕੇ ਜਿਹੜੇ ਹੈਗੇ ਨੇ ਚਾਰ ਅਕਿਊਜ਼ਡ ਮੋਬਾਈਲ ਵਗੈਰਾ ਖੋਹ ਕੇ ਲੈ ਗਏ ਸੀਗੇ। ਸਾਡੇ ਐਸਐਚਓ ਸਾਹਿਬ ਨੇ, ਏਡੀਸੀਪੀ ਸਾਹਿਬ ਦੀ ਟੀਮ ਨੇ ਤੁਰੰਤ ਪੂਰੀ ਰਾਤ ਲਾ ਕੇ ਸਾਰਾ ਕੰਮ ਕੀਤਾ ਤਾਂ ਕਿ ਇਹ ਬੰਦੇ ਜਿੰਨੀ ਜਲਦੀ ਗ੍ਰਿਫਤਾਰ ਹੋ ਸਕਣ ਉਨਾ ਚੰਗਾ, ਕੋਈ ਹੋਰ ਵਾਰਦਾਤ ਰੁਕ ਜਾਏਗੀ, ਪਹਿਲੀਆਂ ਟਰੇਸ ਹੋ ਜਾਣਗੀਆਂ। ਔਰ ਇਹਨਾਂ ਦੀ ਮਿਹਨਤ ਨੂੰ ਰੰਗ ਆਇਆ ਔਰ ਇਹਨਾਂ ਨੇ ਭੱਜ ਦੌੜ ਕਰਕੇ ਚਾਰਾਂ ਦੇ ਵਿੱਚੋਂ ਤਿੰਨ ਵਿਅਕਤੀ ਅਰੈਸਟ ਕਰ ਲਏ। ਜਿਹੜਾ ਦਾਤ ਵਗੈਰਾ ਇਸਤੇਮਾਲ ਕੀਤੇ ਸੀ ਉਹਨਾਂ ਨੇ, ਉਹ ਵੀ ਇਹਨਾਂ ਰਿਕਵਰ ਕਰ ਲਏ। ਮੋਬਾਈਲ ਫੋਨ ਗਏ ਸੀ, ਪੰਜ ਮੋਬਾਈਲ ਫੋਨ ਰਿਕਵਰ ਕਰ ਲਏ ਇਹਨਾਂ ਉਹਨਾਂ ਕੋਲੋਂ। ਚਾਰ ਮੋਟਰਸਾਈਕਲ ਬਰਾਮਦ ਕੀਤੇ ਨੇ ਔਰ ਉਹ ਸਾਰੇ ਜਿਹੜੇ ਮੋ- ਮੋਟਰਸਾਈਕਲ ਵੀ ਨੇ, ਉਹ ਸ਼ੱਕੀ ਲੱਗ ਰਹੇ ਨੇ। ਹੋ ਸਕਦਾ ਕਿਸੇ ਹੋਰ ਵਾਰਦਾਤ 'ਚ ਵੀ ਵਰਤੇ ਗਏ ਹੋਣ, ਹੋ ਸਕਦਾ ਇਹ ਖੁਦ ਹੀ ਖੋਏ ਹੋਣ। ਔਰ ਇਹ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਹੋ ਜਾਏਗਾ ਕਿ ਵੀ ਕਿਹੜੇ ਕਿਹੜੇ ਕੰਮਾਂ 'ਚ ਵਰਤੇ ਗਏ ਨੇ। ਇਸ ਤੋਂ ਇਲਾਵਾ ਜਿਹੜਾ ਹੈਗਾ ਅ, ਤਿੰਨ ਵਿਅਕਤੀ ਜਿਹੜੇ ਲਾਡੋਵਾਲ ਏਰੀਆ ਦੇ ਰਹਿਣ ਵਾਲੇ ਸੀਗੇ, ਇੱਥੇ ਵਾਰਦਾਤ ਕਰਕੇ ਵਾਪਸ ਚਲੇ ਜਾਂਦੇ ਸੀਗੇ, ਪਰ ਇੱਕ ਵਿਅਕਤੀ ਜਿਹੜਾ ਹੁਣ ਅਰੈਸਟ ਕਰਨਾ ਰਹਿ ਗਿਆ, ਉਹ ਵੀ ਅਸੀਂ ਜਲਦੀ ਜਲਦੀ ਅਰੈਸਟ ਕਰ ਲਾਂਗੇ। ਇਹਦੇ ਨਾਲ ਇਸ ਏਰੀਏ ਦੇ ਵਿੱਚ ਜਿਹੜੀਆਂ ਵਾਰਦਾਤਾਂ ਇਦਾਂ ਦੀ ਹੋ ਰਹੀ ਸੀਗੀ, ਉਹ ਠੱਲ ਪੈ ਗਈ। ਕੋਈ ਹੋਰ ਪੁਆਇੰਟ ਦਾ
ਸਰ, ਜਿਹੜੀ ਇਹਨਾਂ ਨੇ ਰਾਤ
ਮੋਬਾਈਲ ਲੈ ਗਏ ਸੀਗੇ।
ਸਰ, ਕੈਸ਼ ਵੀ ਕਹਿ ਰਹੇ ਸੀਗੇ ਉਹ।
ਹਾਂ, ਕੁਛ ਕੈਸ਼ ਕਹਿ ਗਏ ਸੀਗੇ।
ਕਿੰਨਾ ਕਿੰਨਾ ਕੈਸ਼ ਸੀ?
ਐਫ ਆਈ ਆਰ ਮੁਤਾਬਕ ਉਹਨਾਂ ਦਸ ਹਜ਼ਾਰ ਰੁਪਇਆ ਲਿਖਾਇਆ ਹੈਗਾ। ਉਹ ਅਸੀਂ ਹੁਣ ਕਿਉਂਕਿ ਹੁਣੇ ਅਰੈਸਟ ਕੀਤੇ, ਅਸੀਂ ਸਾਰਾ ਰਿਕਵਰ ਕਰਾਂਗੇ ਨਾ।
ਸਰ, ਕਹਿੰਦੇ ਕਾਰ ਵੀ ਸੀ ਰਾਤੀ ਨਾ?
ਉਹ ਵੀ ਰਿਕਵਰ
ਹਾਂਜੀ ਹਾਂਜੀ, ਉਹ ਕਰ ਲਵਾਂਗੇ ਜੀ।
ਕਰ ਲਈ ਸਰ ਰਿਕਵਰ?
ਸਰ, ਕਿੰਨੇ ਘੰਟੇ 'ਚ ਇਹ
ਰਿਕਵਰ ਜਿਹੜੀ ਕਾਰ ਹੈ, ਜਿਹੜੀ ਜਿਹੜੀ ਕੀਤੀ ਸੀ, ਉਹ ਵੀ ਰਿਕਵਰ ਕਰ ਲਈ ਨਾਲ।
ਕਿੰਨੇ ਕਿੰਨੇ ਘੰਟੇ 'ਚ ਕਾਬੂ ਕਰਦੇ?
ਇਹ ਤਾਂ ਕੁਝ ਘੰਟਿਆਂ ਦੀ ਹੋ ਗਏ ਜੀ, ਰਾਤ ਦੇ ਇੱਕ ਡੇਢ ਵਜੇ ਤੇ।
ਪੌਣੇ ਨੌ ਦੀ ਵਾਰਦਾਤ
ਹਾਂ, ਔਰ ਰਾਤ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਮੈਂ ਕਿਹਾ ਪੰਜ ਸੱਤ ਘੰਟੇ, ਅੱਠ ਘੰਟੇ ਲੱਗੇ।
ਸਰ, ਰਿਕਵਰੀ ਕੀ ਕੀ ਹੋਈ ਹੈ ਜੀ ਇਹਨਾਂ ਤੋਂ?
ਹਾਂ, ਰਿਕਵਰੀ ਜਿਹੜੇ ਪੰਜ ਮੋਬਾਈਲ ਹੋ ਗਏ ਨੇ, ਦਾਤ ਜਿਹੜੇ ਵਾਰਦਾਤ 'ਚ ਯੂਜ਼ ਕੀਤੇ ਸੀ ਉਹ ਵੈਪਨ ਹੋ ਗਿਆ, ਚਾਰ ਮੋਟਰਸਾਈਕਲ ਅਸੀਂ ਲੈ ਕੇ ਆਏ ਹਾਂ ਔਰ ਜਿਹੜੀ ਕਾਰ ਸੀਗੀ ਉਹ ਕੀਤੀ। ਇਹ ਲਾਡੋਵਾਲ ਏਰੀਆ ਦੇ ਰਹਿਣ ਵਾਲੇ ਨੇ।
ਸਰ, ਪਹਿਲਾਂ ਕਿੰਨੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਉਹ ਅਸੀਂ ਹੁਣ ਕਰ ਰਹੇ ਹਾਂ ਜੀ ਅਸੀਂ ਅਜੇ, ਕਿਉਂਕਿ
ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ?
ਡ- ਜੋ ਲੱਗਦਾ ਹੈਗਾ ਪ੍ਰੀਲਿਮਿਨਰੀ ਤੌਰ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਔਰ ਹੋਰ ਵਾਰਦਾਤਾਂ ਵੀ ਟਰੇਸ ਹੋਣਗੀਆਂ।
ਤੇ ਨਸ਼ਾ ਰਹਿਣ ਵਾਲੇ ਕਿੱਥੇ ਦੇ ਨੇ?
ਉਹ ਅਜੇ ਨਹੀਂ, ਉਹ ਅਸੀਂ ਮੈਡੀਕਲ ਵੀ ਕਰਾਵਾਂਗੇ, ਬਾਕੀ ਵੀ ਕਰਾਵਾਂਗੇ, ਪਤਾ ਲੱਗ ਜਾਏਗਾ।
ਰਹਿਣ ਵਾਲੇ ਕਿੱਥੇ ਦੇ? ਸਰ, ਜਿਹੜੇ ਤਿੰਨ ਤੁਸੀਂ ਕਹਿ ਰਹੇ ਹੋ ਕਿ ਲਾਡੋਵਾਲ ਦੇ, ਜਿਹੜਾ ਚੌਥਾ ਪਰਸਨ ਉਹ ਕਿੱਥੇ ਜੀ, ਕਿਹੜਾ ਫਰਾਰ ਹੈ?
ਲਾਡੋ ਲਾਡੋਵਾਲ ਏਰੀਆ ਉਹ ਵੀ ਉਸ ਇਲਾਕੇ ਦਾ, ਲਾਗੇ ਲਾਗੇ ਦਾ ਰਹਿਣ ਵਾਲਾ। ਹਾਂਜੀ।
ਸਰ, ਉਮਰ ਕਿੰਨੀ ਗਈ ਜੀ?
ਯੰਗ ਨੇ ਜੀ ਐਸਾ ਵੀਹ ਬਾਈ ਵੀਹ ਬਾਈ ਸਾਲ ਦੇ ਐਵਰੇਜ ਦੇ ਵਿੱਚ।
ਸਰ, ਐਡਿਕਟਡ, ਨਸ਼ੇ ਦੇ ਐਡਿਕਟਡ ਨੇ?
ਪਹਿਲਾਂ ਵੀ ਇਹਨਾਂ ਦੇ ਕੇਸ ਹੈਗੇ?
ਅਜੇ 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 ਤੱਕ ਨਹੀਂ ਗੱਲ ਸਾਹਮਣੇ ਆਈ ਹੈਗੀ, ਲੇਕਿਨ ਉਹ ਅਸੀਂ ਮੈਡੀਕਲ ਕਰਾਵਾਂਗੇ ਤਾਂ ਪਤਾ ਲੱਗੇਗਾ।
ਪਹਿਲਾਂ ਵੀ ਕੇਸ ਹੈਗੇ ਜੀ ਇਹਨਾਂ ਤੇ?
ਸਰ, ਪਲੈਨਿੰਗ ਨਾਲ ਵਾਰਦਾਤ ਕੀਤੀ ਸੀ ਉਹਨਾਂ ਨੇ? ਸਰ, ਪਲੈਨਿੰਗ ਨਾਲ ਕੀਤੀ ਸੀ ਕਿਦਾਂ?
ਬਿਲਕੁਲ ਜੀ, ਪਲਾਨ ਵਾਰਦਾਤ ਸੀਗੀ।
ਜੀ।
ਹਾਂਜੀ ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਸਰ ਰਾਤ ਦੀ?
ਇਹ ਨੌ ਕੁ ਵਜੇ ਦੇ ਆਸ-ਪਾਸ ਦੀ ਗੱਲ, ਨੌ ਕੁ ਵਜੇ, ਪੌਣੇ ਨੌ, ਨੌ ਵਜੇ ਦੇ ਆਸ-ਪਾਸ ਦੀ ਗੱਲ।
ਸਰ, ਇਹਨਾਂ ਦਾ ਟਾਰਗੇਟ ਹੈ ਕਿ ਪੋਸ਼ ਏਰੀਆ ਹੀ ਟਾਰਗੇਟ ਕਰਦੇ ਸੀ ਜਾਂ ਮਤਲਬ ਕੋਈ ਹੋਰ?
ਦੇਖੋ, ਕ੍ਰਿਮੀਨਲ ਆਦਮੀ ਦਾ ਜਿੱਥੇ ਦਾਅ ਲੱਗੇ, ਜਿੱਥੇ ਉਹਨੂੰ ਈਜ਼ੀ ਲੱਗੇ, ਉਹ ਉੱਥੇ ਉਹ ਵਾਰਦਾਤ ਕਰ ਜਾਂਦਾ ਹੈਗਾ।
ਸਰ, ਉਹਨਾਂ ਦਾ ਨਾਮ ਕੀ ਹੈ ਜਿਹੜੇ ਜਿਨ੍ਹਾਂ
ਠੀਕ ਹੈ ਜੀ।
ਨਿਸ਼ਾਨ ਕੋਈ
ਜਿਨ੍ਹਾਂ ਦੇ ਵਾਰਦਾਤ ਹੋਈ, ਉਹਨਾਂ ਦਾ ਨਾਮ ਕੀ ਹੈ?
ਮਿਸਟਰ ਵਨੀਤ।
ਉਹਨਾਂ ਦੀ ਵਾਈਫ ਵੀ ਸੀ ਨਾਲ ਜੀ ਕਹਿੰਦੇ?
ਹਾਂਜੀ ਹਾਂਜੀ।
ਤੇ ਘਰ ਵਿੱਚ ਹੀ ਹੈ ਮਤਲਬ ਕਿ ਦੁਕਾਨ ਇਹਨਾਂ ਦੀ ਕਿ ਕਿੱਦਾਂ?
ਹਾਂ, ਉੱਥੇ ਹੀ।
ਘਰ ਵਿੱਚ ਹੀ ਹੈ?
ਹਾਂਜੀ।
ਵਾਈਫ ਵੀ ਸੀਗੇ ਇਹਨਾਂ ਦੇ?
ਵਾਈਫ ਸੀ।